ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ। ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਲੋ ਜੀ, ਮਾਰਨਿੰਗ ਹੋ ਚੁੱਕੀ ਹੈ ਔਰ ਮੈਂ ਆ ਗਈ ਤੀ ਜੀ ਰਸੋਈ ਦੇ ਵਿੱਚ, ਕਿਉਂਕਿ ਮੈਂ ਆਟਾ ਗੁੰਨਿਆ ਜੀ ਦਾਲ ਵਾਲਾ, ਕਿਉਂਕਿ ਦਾਲ ਦੂਲ ਮਿਕਸ ਸਬਜ਼ੀ ਬਚੀ ਪਈ ਤੀ। ਸਾਰੀ ਸਬਜ਼ੀਆਂ ਸੁਬਜ਼ੀਆਂ ਦਾਲਾਂ ਦੂਲਾਂ ਵਿੱਚ ਮਿਕਸ ਕਰਕੇ ਮੈਂ ਮਿੱਸੀ ਰੋਟੀਆਂ ਬਣਾਤੀਆਂ ਦਹੀਂ ਦੇ ਨਾਲ, ਔਰ ਬਹੁਤ ਵਧੀਆ ਪਰੌਂਠੇ ਬਣੇ ਆ ਜੀ। ਖਾ ਕੇ ਦੇਖੇ ਤੇ ਬਹੁਤ ਜ਼ਿਆਦਾ ਟੇਸਟੀ ਬਣੇ ਆ ਔਰ ਵੇਸਟ ਨਹੀਂ ਹੋਈਆਂ ਸਬਜ਼ੀਆਂ, ਮੈਂ ਸਾਰੀਆਂ ਆਟੇ ਦੇ ਵਿੱਚ ਗੁੰਨਤੀਆਂ। ਔਰ ਬੱਚਿਆਂ ਨੂੰ ਪਰੌਂਠੇ ਵੀ ਨਾਲ ਲੈ ਜਾਣੇ ਆ, ਬੱਚਿਆਂ ਨੇ ਖੁਸ਼ ਹੋ ਕੇ ਲੈ ਕੇ ਜਾਣੇ ਆ। ਤੇ ਬਾਕੀ ਬੱਚੇ ਹਲੇ ਮੇਰੇ ਅੰਦਰ ਪਏ ਆ, ਪਹਿਲਾਂ ਰੋਟੀ ਬਣਾ ਲਾਂ, ਫਿਰ ਜਗਾਵਾਂਗੀ, ਫਿਰ ਬੱਚਿਆਂ ਨੂੰ ਰੈਡੀ ਕਰਾਂਗੀ ਸਕੂਲ ਜਾਣ ਵਾਸਤੇ, ਕਿਉਂਕਿ ਬੱਚਿਆਂ ਨੂੰ ਅੱਜ ਜਾਣਾ, ਛੁੱਟੀ ਨਹੀਂ ਹੈ, ਕੱਲ੍ਹ ਨੂੰ ਛੁੱਟੀ ਹੈ, ਗੜਬੜੇ ਹੈ ਨਾ ਕੱਲ੍ਹ ਨੂੰ, ਤੇ ਤਾਂ ਕਰਕੇ ਬੱਚਿਆਂ ਨੂੰ ਕੱਲ੍ਹ ਨੂੰ ਛੁੱਟੀ ਹੈ। ਔਰ ਮੈਂ ਬਸ ਸੋਚਿਆ ਕਿ ਪਹਿਲਾਂ ਰੋਟੀ ਬਣਾ ਲਾਂ, ਪਰੌਂਠੇ, ਫਿਰ ਬੱਚਿਆਂ ਨੂੰ ਭੇਜੂੰਗੀ ਸਕੂਲ, ਤਿਆਰ ਕਰੂੰਗੀ। ਔਰ ਘੀ ਮੈਂ ਗਰਮ ਕਰਿਆ, ਕਿਉਂਕਿ ਘੀ ਨਾ ਜੰਮ ਜਾਂਦਾ, ਥੋੜੀ ਠੰਡ ਜੀ ਹੋ ਗਈ। ਤੇ ਲੋ ਜੀ, ਇੱਧਰ ਹੈ ਦਾਲ ਵਾਲੇ ਪਰੌਂਠੇ, ਗਰਮਾ ਗਰਮ ਦਾਲ ਹੈ, ਸਬਜ਼ੀ ਹੈ ਮਿਕਸ, ਘੀਆ ਦੀ ਸਬਜ਼ੀ ਪਈ ਤੀ ਬਚੀ ਹੋਈ, ਦਾਲ ਹੈ, ਉਹ ਮਿਕਸ ਕਰਕੇ ਨਾ ਪਰੌਂਠੇ ਬਣਾਤੇ ਔਰ ਇੰਨੇ ਯੰਮੀ ਬਣੇ ਆ ਨਾ, ਬਹੁਤ ਜ਼ਿਆਦਾ ਟੇਸਟੀ। ਔਰ ਦੇਸੀ ਘੀ ਹੈ ਜੀ ਡੱਬੇ ਦੇ ਵਿੱਚ, ਦੇਸੀ ਘੀ ਮੈਂ ਉੱਪਰ ਲਗਾ ਦਾਂਗੀ। ਔਰ ਦਹੀਂ ਹੈ ਨਾਲ, ਦੇਸੀ ਘੀ ਦੇ ਪਰੌਂਠੇ ਹੈ ਦਾਲ ਵਾਲੇ, ਔਰ ਚਾਹ ਹੈ ਨਾਲ, ਹਨਾ। ਆਜੋ ਜੀ, ਤੁਸੀਂ ਵੀ ਖਾਓ, ਸਵੇਰ ਦਾ ਬ੍ਰੇਕਫਾਸਟ ਰੈਡੀ ਹੈ ਸਾਡੇ ਨਾਲ। ਔਰ ਯੰਮੀ ਯੰਮੀ ਪਰੌਂਠੇ ਆ ਜੀ, ਵਧੀਆ ਪਰੌਂਠੇ ਆ ਤੇ ਸ਼ੁੱਧ ਘੀ ਦੇ, ਦੇਸੀ ਦੇ, ਜੋ ਕਿ ਮੈਂ ਘਰ ਦੇਸੀ ਘੀ ਕੱਢਦੀ ਆ, ਮੁੱਲ ਦਾ ਨਹੀਂ ਹੈਗਾ, ਘਰ ਦੇ ਵਿੱਚ ਹੀ ਬਣਾਇਆ ਹੋਇਆ ਮੈਂ ਦੇਸੀ ਘੀ। ਤੇ ਚਲੋ ਜੀ, ਹੁਣ ਬੱਚੇ ਰੈਡੀ ਕਰਦੇ ਆ ਆਪਾਂ। ਦੇਖੋ ਮਾਸ਼ੇ ਖੜਿਆ ਕੱਲਾ, ਇਹਨੂੰ ਆਇਆ ਕਿ ਦੀਦੀ ਸਕੂਲ ਜਾ ਰਹੀ ਹੈ। ਉਹ ਗਈ ਸਕੂਲ ਦੀਦੀ। ਬਾਏ ਰੂਪੈਂਜਲ, ਲਿਓ ਨੂੰ ਵੀ ਕਰ ਦੇ। ਪਾਣੀ ਪੀਣਾ ਰੂਪ? ਪਾਣੀ, ਰੁਕ ਜਾ। तो लो जी, बच्चे जा रहे हैं स्कूल, टाइम हो गया। परोंठे शरोंठे खा ले बच्चों ने। कैसे लगे परोंठे? Yummy yummy. चलो, ये लियो का जी नहीं लगने का, लियो मेरे पास ही रहेगा आज।
नहीं, बाय।
बाय कर दे। ये रो रहा, कह रहा मैं स्कूल जाना। इसका भी जी नहीं लग रहा लियो का। लियो बाय कर दे, लियो बाय कर दो। दीदी गई स्कूल, रूपेंजल भी गई है, देख। बाय। ਸਾਈਡ ਮਾ ਬਿਠਾ ਲੈ ਸਕੂਟਰੀ ਮਾ, ਪਾਪਾ ਨੂੰ ਕਹਦੇ ਇਹ ਗੱਲ ਲੈ ਜਾਂਦੀ ਵੀ ਗੱਲ ਬਿਠਾ ਲਈ। ओ बस कर, बस कर, आ रहे हैं, आ रहे हैं, आजा आजा लियो। बच्चे भी गए स्कूल और वकील साहब भी जा रहे हैं अपने ऑफिस। ओए लियो, चल अंदर। लियो भी निकल गया बाहर, मनु पता नहीं था क्या हो गया। रुमाल रह गया। लियो इधर ही आजा, लियो आजा, आजा आजा आजा, मैं जा रही हूँ। लियो आजा, लियो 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 आजा, कोई खा लेगा तेनू बाहर। दौड़िया ले ले।
ਆ ਜਾ, ਆ ਜਾ, ਇਹਨੂੰ ਬਾੜਾਂ ਮੈਂ। ਵਕੀਲ ਸਾਹਿਬ ਭੁੱਲ ਗਏ ਰੁਮਾਲ ਔਰ ਰੁਮਾਲ ਕਰਕੇ ਖੜੇ ਆ, ਦੇਖਿਆ ਮੈਂ ਰੁਮਾਲ। ਲਿਓ ਬਾਹਰ ਨਿਕਲ ਗਿਆ। ਬਾੜੇ ਨੂੰ ਅੰਦਰ ਲਿਓ ਨੂੰ।
ਓ।
ਚਲ।
ਚੱਲ।
ਬਸ ਇੱਕ ਵਾਰ ਅੰਦਰ ਵਾੜ ਦੇ ਸਾਰੀ।
ਚੱਲ।
ਨਾ ਮੈਂ ਚੱਲ ਆ ਗਈ। ਆਏ ਹਾਏ, ਚੱਲ। ਕਿ ਲਿਓ ਬਾਹਰ ਨਿਕਲ ਗਿਆ ਤਾਂ ਮਸਾਂ ਅੰਦਰ ਬਾੜਿਆ ਬਾੜਿਆ ਹੈ। ਔਰ ਬਬਜੋਤ ਕੇ ਪਾਪਾ ਚਲੇ ਗਏ, ਵਕੀਲ ਸਾਹਿਬ ਆਪਣੇ ਕੋਰਟ, ਬੱਚੇ ਚਲੇ ਗਏ ਸਕੂਲ। ਚਲੋ ਜੀ, ਕਰੀਏ ਬਾਕੀ ਕੇ ਪੈਂਡਿੰਗ ਕੰਮ ਬਹੁਤ ਪਏ ਹੈ, ਕਰੀਏ ਜੀ, ਨਿਬੇੜੀਏ ਆਪਾਂ ਆਪਣੇ ਕੰਮ ਧੰਦੇ। ਤੋ ਲੋ ਜੀ ਫਰੈਂਡਸ, ਕੰਮ ਧੰਦਾ ਮੇਰਾ ਸਾਰਾ ਨਿਬੜ ਗਿਆ। ਅੱਜ ਮੈਂ ਕੰਮ ਧੰਦਾ ਨਿਬੇੜ ਕੇ ਫਿਰ ਕੈਮਰਾ ਔਨ ਕਰਿਆ ਆ। ਔਰ ਫਿਲਹਾਲ ਮੌਸਮ ਖਰਾਬ ਹੈ, ਅੱਜ ਬਾਰਿਸ਼ ਹੋ ਰਹੀ ਹੈ ਬਹੁਤ ਜ਼ਿਆਦਾ। ਔਰ ਇੰਨਾ ਸ਼ੁਕਰ ਮੇਰਾ ਪੀਣਾ ਸੁੱਕ ਗਿਆ, ਕਣਕ ਧੋਈ ਵੀ ਤੀ ਮੈਂ। ਕਣਕ ਨੂੰ ਕੱਲ੍ਹ ਇਹ ਝਾਰਾ ਲਾ ਕੇ ਨਾ ਮੈਂ ਥੈਲੇ ਕੇ ਵਿੱਚ ਪਾ ਕੇ ਰੱਖ ਦਿਆ। ਔਰ ਫਿਲਹਾਲ ਮੇਰਾ ਸਾਰਾ ਕੰਮ ਫਿਨਿਸ਼ ਹੈ ਔਰ ਬਾਰਿਸ਼ ਹੋ ਰਹੀ ਹੈ ਬਾਹਰ, ਮੀਂਹ ਪੈ ਰਿਹਾ ਜੀ ਲਗਾਤਾਰ। ਔਰ ਡੇਰਾਬੱਸੀ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਕਿਉਂਕਿ ਵਕੀਲ ਸਾਹਿਬ ਦਾ ਫੋਨ ਆਇਆ ਤਾਂ ਕਹਿੰਦੇ ਬਹੁਤ ਮੀਂਹ ਪੈ ਰਿਹਾ ਡੇਰਾਬੱਸੀ ਦੇ ਵਿੱਚ। ਅੱਜ ਸਮੋਸੇ ਖਾਣੇ ਨੂੰ ਦਿਲ ਕਰ ਰਿਹਾ ਹਨਾ, ਸਮੋਸੇ ਮੰਗਾਉਂਗੀ ਅੱਜ ਵਕੀਲ ਸਾਹਿਬ ਤੇ। <laughs> ਮੇਰਾ ਦਿਲ ਕਰਿਆ ਕਿਉਂਕਿ ਅੱਜ ਮੌਸਮ ਠੰਡਾ ਹੋ ਗਿਆ ਨਾ, ਬੱਚੇ ਵੀ ਆਉਂਗੇ, ਫਿਰ ਆਪਾਂ ਨੇ ਸਮੋਸੇ ਮੰਗਾ ਲੈਣੇ ਆ। ਔਰ ਲਿਓ ਬੈਠਿਆ ਵਿਚਾਰਾ, ਲਿਓ, ਲਿਓ ਦੇਖੋ ਕਿਸ ਤਰ੍ਹਾਂ ਬੈਠਿਆ। ਹੈਲੋ, इसका जी नहीं लगता, ਕੱਲਾ ਰਹਿ ਗਿਆ ਨਾ ਲਿਓ, ਬੱਚੇ ਚਲੇ ਗਏ ਸਕੂਲ और ये रह गया ਕੱਲਾ। बस इसका ਮੇਰੇ ਨਾਲ ਹੀ ਦਿਲ ਲੱਗ ਜਾਂਦਾ ਹੈ, ਹੈ ਨਾ ਲਿਓ? ਬਸ ਬੈਠਿਆ ਰਹੇਗਾ। ਔਰ ਬੱਚੇ ਆਉਂਗੇ ਮੇਰੇ, ਟਾਈਮ ਕਿੰਨਾ ਹੋਇਆ? ਸਾਢੇ ਗਿਆਰਾਂ। ਬੱਚੇ ਆਉਂਗੇ ਦੋ ਵਜੇ। ਅਗਰ ਵਕੀਲ ਸਾਹਿਬ ਪਹਿਲਾਂ ਆ ਗਏ ਤਾਂ ਇਹਨਾਂ ਨੂੰ ਡਰ- ਗੱਡੀ 'ਚ ਬਿਠਾ ਲਿਆਉਂਗੇ। ਕੱਲ੍ਹ ਕੀ ਤਾਂ ਛੁੱਟੀ ਹੈ, ਗੜਬੜੇ ਹੈ, ਹਨਾ। ਔਰ ਫਿਲਹਾਲ ਮੈਂ ਹੁਣ ਕੁਝ ਖਾ ਪੀ ਲਵਾਂ, ਭੁੱਖ ਲੱਗੀ ਹੈ। ਕੰਮ ਨਿਬੇੜ ਕੇ ਮੈਨੂੰ ਭੁੱਖ ਜ਼ਰੂਰ ਲੱਗਦੀ ਹੈ। ਆਪਾਂ ਆਪਣਾ ਫਰੂਟ ਕੱਟ ਲੈਂਦੇ ਹਾਂ, ਖਾਂਦੇ ਹਾਂ ਜੀ ਕੁਝ, ਭੁੱਖ ਲੱਗੀ ਵੀ ਆ। ਮੈਂ ਖਾ ਲਿਆ ਆਪਣਾ ਪਪੀਤਾ, ਹੁਣ ਇਹ ਵੀ ਮੰਗ ਰਿਹਾ ਲਿਓ। ਵਾਹ ਜੀ ਵਾਹ, ਮੀਂਹ ਦੇਖੋ ਬਾਹਰ, ਦੇਖੋ ਬਾਰਿਸ਼, ਵਾਹ ਜੀ ਵਾਹ, ਕਿਤਨਾ ਮੀਂਹ ਆ ਗਿਆ ਰੱਬਾ। ਵਾਹਿਗੁਰੂ ਜੀ, ਠੰਡ ਹੋ ਗਈ ਹੈ, ਮੀਂਹ ਆ ਗਿਆ, ਮੀਂਹ, ਮੀਂਹ ਆ ਗਿਆ ਲਿਓ। ਦੀਦੀ ਕਿਸ ਤਰ੍ਹਾਂ ਆਏਗੀ ਸਕੂਲ ਮਾ ਤੇ ਅੱਜ ਜੋਤ ਰੂਪ? ਮੀਂਹ ਪੈ ਗਿਆ, ਦੀਦੀ ਕਿਸ ਤਰ੍ਹਾਂ ਆਏਗੀ? ਦੇਖਦੇ ਹਾਂ ਬੱਚੇ ਕਿਸ ਤਰ੍ਹਾਂ ਆਏਂਗੇ ਸਕੂਲ ਮਾ ਤੇ, ਬਹੁਤ ਜ਼ਿਆਦਾ ਮੀਂਹ ਆ ਰਿਹਾ ਆ। ਸੱਚੀ ਮੀਂਹ ਬਹੁਤ ਆ ਗਿਆ, ਇੱਕਦਮ ਅਚਾਨਕ ਉਤਰਿਆ ਆ ਮੀਂਹ। ਪਹਿਲਾਂ ਠੀਕ ਤਾਂ, ਲੇਕਿਨ ਹੁਣ ਦੇਖੋ ਕਿੰਨੀ ਬਰਸਾਤ ਹੋ ਰਹੀ ਹੈ। ਪਰਨਾਲੇ ਵੀ ਚੋਣ ਲੱਗ ਗਏ, ਦੇਖੋ ਪਰਨਾਲੇ, ਕਿਉਂਕਿ ਮੈਂ ਪਰਨਾਲੇ ਬੋਲਦੀ ਆ ਨਾ, ਕਈ ਕਹਿੰਦੇ ਆ ਪਰਨਾਲੇ ਬੋਲਦੇ ਆ ਇਹਨਾਂ ਨੂੰ। ਔਰ ਲੋ ਜੀ, ਬਾਰਿਸ਼ ਹੋ ਗਈ ਆ, ਐਕਟਿਵਾ ਵੀ ਧੋਈ ਗਈ। ਚਲੋ, ਹਾਏ ਰੱਬਾ, ਕਿੰਨਾ ਮੀਂਹ ਆ ਗਿਆ। ਠੰਡ ਉਤਰ ਆਈ ਬਸ, ਹੁਣ ਦੋ ਤਿੰਨ ਦਿਨ ਕਹਿੰਦੇ ਆ ਵੀ ਮੀਂਹ ਪਊਗਾ ਲਗਾਤਾਰ। ਬਾਕੀ ਦੇਖਦੇ ਆ, ਬੱਚੇ ਵੀ ਸਕੂਲ ਹੈ, ਲੈ ਕੇ ਆਣੇ ਪਏ ਪੈਣੇ ਆ ਜੇ ਮੀਂਹ ਨਾ ਹਟਿਆ। ਮੀਂਹ ਨਾ ਹਟਿਆ ਫਿਰ ਤਾਂ ਨਿਆਣੇ ਲਿਆਣੇ ਪੈਣੇ ਆ, ਕਿਉਂਕਿ ਟਾਈਮ ਹੋ ਗਿਆ ਸਵਾ ਬਾਰਾਂ, ਬਾਰਾਂ ਵੱਜ ਕੇ ਦਸ ਮਿੰਟ ਹੋ ਗਏ। ਹਾਲੇ ਤਾਂ ਹਨਾ ਦੋ ਘੰਟੇ ਪਏ ਨਿਆਣਿਆਂ ਕਾ ਆਣੇ ਮਾ, ਜਦ ਤੱਕ ਮੀਂਹ ਸ਼ਾਇਦ ਹਟ ਜੇ, ਜਦ ਤੱਕ ਬੱਚਿਆਂ ਨੇ ਆਉਣਾ ਆ। ਦੇਖੋ, ਦੇ ਨਾਲ ਨਾਲ ਨਾ ਹਵਾ ਵੀ ਬਹੁਤ ਤੇਜ਼ ਚੱਲ ਰਹੀ ਹੈ। ਲਗਾਤਾਰ ਮੀਂਹ ਪੈ ਰਿਹਾ ਜੀ, ਹਟਣੇ ਦਾ ਨਾਮ ਨਹੀਂ ਹੈਗਾ ਔਰ ਪੂਰੀ ਤਰ੍ਹਾਂ ਬਹੁਤ ਜ਼ਿਆਦਾ ਤੇਜ਼ ਮੀਂਹ ਹੈ। ਇਹ ਦਰਵਾਜ਼ਾ ਲਗਾਉਣ 'ਚ ਹੀ ਫਾਇਦਾ ਹੈ ਵੈਸੇ, ਬਾਛੜ ਆ ਰਹੀ ਹੈ ਹਨਾ, ਕਿਉਂਕਿ ਬਾਛੜ ਆ ਰਹੀ ਹੈ, ਲਗਾਉਣ 'ਚ ਹੀ ਫਾਇਦਾ ਹੈ ਦਰਵਾਜ਼ਾ। ਔਰ ਇੱਧਰ ਵੀ ਬਾਛੜ ਆ ਰਹੀ ਹੈ, ਦੇਖੋ ਨੀਚੇ ਬਾਛੜ ਆਈ ਵੀ। ਚਲੋ ਇਹ ਤਾਂ ਪਰਦੇ ਲੱਗੇ ਹੋਏ ਆ ਹਨਾ। ਬਾਰਿਸ਼ ਆ ਗਈ ਓਏ ਲਿਓ, ਮੀਂਹ ਆ ਗਿਆ। ਚਲੋ ਜੀ, ਟਾਈਮ ਵੱਜ ਗਿਆ, ਇੱਕ ਹੋ ਗਏ, ਇੱਕ ਵੱਜ ਗਿਆ ਸੌਰੀ। ਔਰ ਵਕੀਲ ਸਾਹਿਬ ਦਾ ਫੋਨ ਆਇਆ ਕਿ ਬੱਚਿਆਂ ਨੂੰ ਲੈ ਕੇ ਆ ਰਹੇ हैं, ਕਿਉਂਕਿ ਮੀਂਹ ਬਹੁਤ ਹੈ, ਗੱਡੀ ਕੇ ਵਿੱਚ ਹੀ ਬਿਠਾ ਲਿਆਏਂਗੇ, ਕਿਉਂਕਿ ਅਗਰ ਬੱਸ ਆਏਗੀ ਨਾ। ਮੈਂ ਨਾ ਪਹਿਲਾਂ ਪੱਖਾ ਲਾ ਦਾਂ, ਮੈਨੂੰ ਲੱਗਦਾ ਨਾ ਉਰੇ ਗਿੱਲਾ ਗਿੱਲਾ ਕਰ ਦਿਆ ਲਿਓ ਨੇ। ਲਿਓ ਟਿਕ ਜਾ। ਔਰ ਫਿਰ ਮੈਂ ਬਣਾਵਾਂ ਰੋਟੀ, ਚਾਹ ਵੀ ਨਾਲੇ ਬਣਾ ਦੇਣੀ ਹੈ ਮੈਂ ਹੁਣ। ਕਿਉਂ ਭੌਂਕ ਰਿਹਾ? ਕੋਈ ਹੈ ਵੀ ਹੈ ਉਰੇ ਬਦਤਮੀਜ਼ ਸਾ। ਇੰਨਾ ਮੀਂਹ ਪੈ ਰਿਹਾ ਨਾ ਸੱਚੀ ਬਹੁਤ ਜ਼ਿਆਦਾ। ਚਲੋ ਰੋਟੀ ਬਣਾਈਏ ਆਪਾਂ, ਚਾਹ ਰੋਟੀ। ਚਲੋ ਜੀ, ਬੱਚੇ ਆ ਗਏ ਆ ਸਕੂਲ ਤੋਂ। ਤੁਹਾਡੇ ਹੁਣੀ ਹੁਣੀ ਮੀਂਹ ਹਟਿਆ। ਲੈ ਗੇਟ ਲਾਇਆ ਹੂੰ ਮੈਂ।
नहीं,
ਉਨਾ ਮੀਂਹ ਆਇਆ ਨਾ ਜੋਤ, ਬਹੁਤ ਜ਼ਿਆਦਾ ਮੀਂਹ ਹੈ, ਪਾਣੀ ਪਾਣੀ ਹੋ ਗਿਆ ਹੋਣਾ
स्कूल में भी बहुत था। छोड़ दे, बाहर पानी आ रहा था गली में।
ਕਾਫੀ।
थोड़ा सा रह
ਤੁਸੀਂ ਗਲੀ ਮੈਂ ਹੀ ਲੰਘ ਆਏ ਹੈ ਪਾਣੀ ਵਾਨੂੰ।
थोड़ा सा रह गया।
ਲਿਓ ਕੀ ਕਹਿ ਰਿਹਾ ਤੁਹਾਨੂੰ ਲਿਓ?
मम्मी क्या बनेगी? ऐश्वर्या राय की छोटी।
ਚਲੋ ਜੀ, ਬੱਚੇ ਆ ਗਏ हैं।
ਲੈ।
बच्चे खा रहे हैं समोसे, नमकीन और दाल वाली रोटी और चाय भी अभी साथ में।
ਹੂੰ
ये चाय ਪਈ ਹੈ।
वहाँ के गिफ्ट बड़े।
ਬਹੁਤ ਮੀਂਹ ਆਇਆ ਅੱਜ, ਬਹੁਤ ਜ਼ਿਆਦਾ।
चलो मैं खा लूं।
ਹੂੰ
ਉਹ ਸੌਸ ਵਧੀਆ ਇਸ ਸੌਸ ਤੇ ਹਨਾ, ਇਹ ਪਾਣੀ ਜੀ ਵਾਲੀ ਹੈ।
तो आप ले आया।
ਇਹ ਹਲਵਾਈ ਕੀ ਆ, ਉਹ ਉੱਤੀ ਫੈਕਟਰੀ ਆ, ਉਹ ਗੰਦੀ ਆ, ਇਹ ਪਿਓਰ ਆ,
ਹੂੰ ਹੈ, ਇਹ ਵਧੀਆ ਹਲੇ ਫਿਰ ਜੋ ਤੇਰੇ ਵਾਲੀ ਬੇਕਾਰ ਹੈ ਉਹ ਵਧੀਆ।
ਹਾਈਜੈਨਿਕ ਆ। ਉਸਦਾ ਕੀ ਪਤਾ ਕਿ ਜੇ ਟਮਾਟਰ ਕਿਆ ਪਾਇਆ ਵਾ।
ਸਹੀ ਬਾਤ ਹੈ। ਚਲੋ ਜੀ, ਜਸਟ ਵੀਡੀਓ ਦਾ ਕਰਦੇ ਹਾਂ ਆਪਾਂ ਐਂਡ, ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ। ਔਰ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ ਜੀ, ਫੁੱਲ ਵਾਚ ਕਰਿਆ ਕਰੋ ਜੀ, ਸਕਿਪ ਨਾ ਕਰਿਆ ਕਰੋ। ਔਰ ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਮੇਰੀ ਨੂੰ ਸ਼ੇਅਰ ਵੀ ਕਰੋ, ਲਾਈਕ ਵੀ ਕਰੋ, ਕਮੈਂਟ ਵੀ ਕਰੋ। ਮੀਂਹ ਹਟ ਗਿਆ, ਇੰਨਾ ਮੀਂਹ ਪਿਆ ਨਾ ਅੱਜ ਬਹੁਤ ਜ਼ਿਆਦਾ। ਔਰ ਬੱਚੇ ਆ ਚੁੱਕੇ ਆ, ਸਮੋਸੇ ਲਿਆਏ ਤੇ ਔਰ ਮੈਂ ਰੋਟੀ ਬਣਾਈ ਤੀ ਦਾਲ ਵਾਲੀ ਔਰ ਦਾਲ ਪਾਈ ਹੋਈ ਤੀ, ਉਹ ਆਟਾ ਪਿਆ ਤਾ ਥੋੜਾ ਜਿਹਾ ਸਵੇਰ ਦਾ ਬਚਿਆ ਹੋਇਆ, ਉਹ ਰੋਟੀ ਬਣਾਤੀ, ਚਾਹ ਬਣਾਈ ਹੈ ਨਾਲ ਔਰ ਖਾ ਪੀ ਕੇ ਹੁਣੀ ਫ੍ਰੀ ਹੋਏ ਆ। ਤੇ ਮੈਂ ਸੋਚਿਆ ਚਲੋ ਵਲੋਗ the and ਕਰੀਏ ਆਪਾਂ, ਕਿਉਂਕਿ ਫਿਰ ਹੁਣ ਖਾ ਪੀ ਕੇ ਫਿਰ ਨੀਂਦ ਵੀ ਜ਼ਰੂਰੀ ਹੈ, ਦੋ ਘੜੀ ਪੈਣਾ ਵੀ ਚਾਹੀਦਾ ਬਈ, ਇੱਕ ਮੌਸਮ ਵੀ ਸੁਸਤੀ ਜੀ ਵਾਲੇ ਆ ਹਨਾ। ਤੇ ਚਲੋ ਜੀ, ਬਾਏ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ ਜੀ। ਬਾਏ ਬਾਏ ਜੀ, ਟੇਕ ਕੇਅਰ ਸਾਰਿਆਂ ਨੂੰ।